ਕਹਿੰਦੇ ਵੀ ਆਹ ਚਿੱਠੀ ਸਾਡੀ ਖਾਨੋ ਭਾਬੀ ਨੂੰ ਦੇ ਦਿਓ। ਖਾਨੋ ਭਾਬੀ ਕਿਹਾ ਸੀ ਇਹਨਾਂ ਨੇ ਜ਼ਕਰੀਆ ਖਾਨ ਨੂੰ।
ਜ਼ਕਰੀਆ ਖਾਨ ਨੂੰ।
ਵੀ ਆਹ ਚਿੱਠੀ ਅਸੀਂ ਲਿਖਤੀ ਆ, ਉਹਨੂੰ ਦੇ ਦਿਓ ਵੀ ਸਿੱਖ ਹਲੇ ਜਿੰਦਾ ਹੈ। ਹਾਂਜੀ। ਖਾਲਸਾ ਰਾਜ ਦਾ ਝੰਡਾ ਝੁੱਲ ਰਿਹਾ ਹੈ। ਹਾਂਜੀ। ਆਪਦੇ ਮਨ ਚੋਂ ਵਹਿਮ ਕੱਢ ਦੇਵੇ ਵੀ ਸਿੱਖ ਹੈ ਨਹੀਂ।
ਹੈ ਨਹੀਂ, ਹਾਂ।
ਤੇ ਜੰਗਲਾਂ 'ਚ ਰਹਿੰਦੇ ਹਾਂ ਅਸੀਂ, ਹਾਂਜੀ। ਇੱਥੇ ਰਹਿੰਦੇ ਹਾਂ, ਆ ਜਾਓ ਜਿਹਨੇ ਆਉਣਾ।
ਵਾਹਿਗੁਰੂ ਜੀ, ਆਪਾਂ ਅੱਜ ਦੋ ਸਿੱਖ ਕੌਮ ਦੇ ਮਹਾਨ ਜਰਨੈਲਾਂ ਬਾਰੇ ਗੱਲ ਕਰਨ ਲੱਗੇ ਹਾਂ। ਜਿਸ ਟਾਈਮ ਜ਼ਕਰੀਆ ਖਾਨ ਨੂੰ ਇਹ ਹੋ ਗਿਆ ਸੀ ਕਿ ਸਿੱਖ ਪੂਰੀ ਦੁਨੀਆ ਦੇ ਵਿੱਚੋਂ ਖਤਮ ਕਰ ਦਿੱਤਾ ਗਿਆ, ਤਾਂ ਇਹਨਾਂ ਦੋ ਜਰਨੈਲਾਂ ਨੇ ਆਪਣਾ ਸਿੱਖ ਰਾਜ ਦੁਬਾਰਾ ਸਥਾਪਿਤ ਕਰ ਦਿੱਤਾ ਸੀ। ਕਮੈਂਟ ਬਾਕਸ ਦੇ ਵਿੱਚ ਨਾਮ ਵੀ ਦੱਸਿਓ ਜੇ ਤੁਹਾਨੂੰ ਯਾਦ ਆ, ਤਾਂ ਨਹੀਂ ਆਪਾਂ ਅੱਗੇ ਪੂਰਾ ਇਤਿਹਾਸ ਦੱਸਦੇ ਹਾਂ ਇਹਨਾਂ ਦੋ ਮਹਾਨ ਜਰਨੈਲਾਂ ਬਾਰੇ। ਤੇ ਸਟੈਚੂ ਬਣਾਏ ਸੀ ਬਾਈ ਇਕਬਾਲ ਨੇ। ਤੇ ਆਜੋ ਕਰਦੇ ਹਾਂ ਬਾਈ ਇਕਬਾਲ ਨਾਲ ਗੱਲਬਾਤ। ਤੇ ਜੇ ਤੁਹਾਨੂੰ ਨਾਮ ਪਤਾ ਤਾਂ ਸ਼ੇਅਰ ਵੀ ਕਰਿਓ ਤੇ ਨਾਮ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਚਲੋ ਜੀ, ਕਰਦੇ ਹਾਂ ਸ਼ੁਰੂ ਆਪਾਂ। ਤੇ ਨਾਲ ਆਪਣੇ ਹੋਣਗੇ ਬਾਈ ਇਕਬਾਲ, ਇਹਨਾਂ ਬਾਰੇ ਜਾਣਕਾਰੀ ਦੇਣਗੇ, ਕਿਉਂਕਿ ਬਾਈ ਉਹਨਾਂ ਨੇ ਇਹ ਦੋ ਸੂਰਮਿਆਂ ਦੇ ਸਟੈਚੂ ਬਣਾਏ ਹੋਏ ਆ। ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸੁਖਦੀਪ ਜੀ। ਤੇ ਮੈਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਤੇ, ਤੇ ਤੁਹਾਡੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਦੁਬਾਰੇ ਫੇਰ ਇਕੱਠੇ ਹੋਏ ਆ ਸਾਲ ਬਾਅਦ।
ਧੰਨਵਾਦ ਜੀ। ਬਿਲਕੁਲ ਬਾਈ।
ਹਾਂਜੀ ਬਾਈ ਜੀ, ਮੈਂ ਥੋੜ੍ਹਾ ਜਿਹਾ ਦੱਸ ਦੇਵਾਂ, ਭੂਮਿਕਾ ਬੰਨ੍ਹ ਦੇਵਾਂ। ਹਾਂਜੀ। ਵੀ ਜਿਹੜੇ ਸਟੈਚੂ ਹੈ, ਹਾਂਜੀ, ਆਪਾਂ ਬਣਾਉਂਦੇ ਆ, ਲਾਉਂਦੇ ਆ, ਹਾਂ, ਇਹ ਇੱਕ ਨਵੀਂ ਜਨਰੇਸ਼ਨ ਨੂੰ ਦੱਸਣ ਦੀ ਖਾਤਰ ਹੀ ਬਣਾਏ ਜਾਂਦੇ ਆ। ਹਾਂਜੀ। ਵੀ ਜਿਹੜੀ ਸਾਡੀ ਪੀੜ੍ਹੀ ਹੈ, ਉਹਨਾਂ ਨੂੰ ਇਹ ਚੀਜ਼ਾਂ ਦੱਸਿਆ ਜਾਵੇ ਵੀ ਇੱਕ ਟਾਈਮ ਐਸਾ ਸੀ ਸਾਡੀ ਸਿੱਖ ਕੌਮ ਤੇ ਵੀ ਜ਼ਕਰੀਆ ਖਾਨ ਨੂੰ ਆਪਦੇ ਤੇ ਗੁਮਾਨ ਹੋ ਗਿਆ ਸੀ।
ਹਾਂਜੀ।
ਇਹ ਸਨ 1739 ਦੀ ਗੱਲ ਹੈ।
ਠੀਕ ਹੈ ਜੀ।
ਤੇ ਜ਼ਕਰੀਆ ਖਾਨ ਨੇ ਇੱਕ ਵਾਰੀ ਇਹ ਕਹਿਤਾ ਸੀਗਾ ਵੀ ਸਿੱਖ ਬਿਲਕੁਲ ਖਤਮ ਹੋ ਗਏ।
ਹਾਂਜੀ।
ਤੇ ਕੋਈ ਵੀ ਸਿੱਖ ਨਹੀਂ ਬਚਿਆ, ਕਿਉਂਕਿ ਉਹ ਐਸਾ ਸਮਾਂ ਸੀ ਜਦੋਂ ਜ਼ਕਰੀਆ ਖਾਨ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਸੀ।
ਠੀਕ ਹੈ ਜੀ।
ਤੇ ਬੱਚੇ ਦਾ ਸਿਰ ਲਿਆਓ ਵੱਢ ਕੇ, ਉਹਨੂੰ ਇੰਨੇ ਪੈਸੇ ਮਿਲਣਗੇ, ਜਵਾਨ ਦਾ ਇੰਨਾ, ਬਜ਼ੁਰਗ ਦਾ ਇੰਨਾ।
ਹਾਂਜੀ।
ਉਹ ਸਮੇਂ ਦੇ ਵਿੱਚ ਸਾਰੇ ਇਹ ਢੰਡੋਰਾ ਪਿੱਟਿਆ ਸੀਗਾ ਤੇ ਵੀ ਸਿਰ ਲਿਆਓ ਵੱਢ ਕੇ, ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਸੀ। ਤੇ ਜਦੋਂ ਬਿਲਕੁਲ ਸਿੱਖ ਖਤਮ ਕਰਤੇ ਸੀਗੇ, ਤਾਂ ਦੋ ਸਿੰਘ, ਕਹਿੰਦੇ ਪੜਾਣੇ ਪਿੰਡ ਤੋਂ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ, ਇਹਨਾਂ ਦੇ ਖੂਨ ਨੇ ਉਬਾਲਾ ਖਾਧਾ।
ਹਾਂਜੀ, ਹਾਂਜੀ, ਹਾਂਜੀ।
ਇਹ ਕਹਿੰਦੇ ਵੀ ਪਿੰਡਾਂ ਤੋਂ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ।
ਇੱਕ ਚੀਜ਼ ਆਪਾਂ ਹੋਰ ਦਰਸ਼ਕਾਂ ਨੂੰ ਦੱਸ ਹੀ ਦਈਏ ਕਿ ਵੀ ਸਿੱਖ ਉਦੋਂ ਇਹ ਨਹੀਂ ਵੀ ਬਿਲਕੁਲ ਖਤਮ ਹੋ ਗਏ ਸੀ, ਜੰਗਲਾਂ ਦੇ ਵਿੱਚ ਰਹਿ ਕੇ।
ਹਾਂਜੀ, ਬਿਲਕੁਲ।
ਤੇ ਤਿਆਰੀਆਂ ਚੱਲ ਰਹੀਆਂ ਸੀ।
ਪਰ ਉਹਨਾਂ ਦੇ ਮਨਾਂ ਦੇ ਵਿੱਚ ਸੀਗਾ ਜਿਹੜਾ ਜ਼ਕਰੀਆ ਖਾਨ ਦੇ ਵੀ ਸਿੱਖ ਖਤਮ ਹੋ ਗਏ।
ਹਾਂਜੀ।
ਪਰ ਸਿੱਖ ਜੰਗਲਾਂ ਦੇ ਵਿੱਚ ਰਹਿੰਦੇ ਸੀਗੇ।
ਹਾਂਜੀ।
ਘੋੜਿਆਂ ਦੀਆਂ ਕਾਠੀਆਂ ਤੇ ਉਹਨਾਂ ਦੇ ਘਰ ਹੁੰਦੇ ਸੀਗੇ।
ਹਾਂਜੀ।
ਤੇ ਮੁੱਠੀ ਭਰ ਛੋਲੇ ਖਾ ਕੇ ਗੁਜ਼ਾਰਾ ਕਰਦੇ ਸੀ।
ਹਾਂਜੀ।
ਤੇ ਉਹਨਾਂ ਸਮਿਆਂ ਦੇ ਵਿੱਚ ਇਹਨਾਂ ਨੇ ਅੰਮ੍ਰਿਤਸਰ ਸਾਹਿਬ ਜਾਣ ਦੀ ਪਲਾਨ ਬਣਾਈ।
ਹਾਂਜੀ।
ਤੇ ਇਹ ਜੰਗਲਾਂ ਵਿੱਚ ਦੀ ਹੁੰਦੇ ਹੋਏ ਰਾਤ ਨੂੰ ਸਫ਼ਰ ਕਰਦੇ ਸੀਗੇ ਤੇ ਦਿਨੇ ਜੰਗਲਾਂ ਚਲੇ ਜਾਂਦੇ ਸੀ। ਤੇ ਉੱਥੇ ਜਿਹੜਾ ਵੱਡਾ ਆਪਣਾ ਉਦੋਂ ਰੋਡ ਸੀ, ਲਾਹੌਰ ਨੂੰ ਤੇ ਦਿੱਲੀ ਨੂੰ ਮਿਲਾਉਂਦਾ ਸੀ, ਉਸ ਰੋਡ ਤੇ ਇੱਕ ਨੂਰਦੀਨ ਦੀ ਸਰਾਂ ਸੀ।
ਠੀਕ ਹੈ ਜੀ।
ਨੂਰਦੀਨ ਦੀ ਸਰਾਂ ਕੋਲੇ ਇਹਨਾਂ ਨੇ ਡੇਰਾ ਲਾ ਲਿਆ ਕਹਿੰਦੇ।
ਹਾਂਜੀ।
ਤੇ ਇਹਨਾਂ ਨੇ ਆਪਦੇ ਕਮਰ ਕਸੇ ਪਾੜ ਕੇ ਸਿੱਖ ਰਾਜ ਦਾ ਝੰਡਾ ਝੁਲਾ ਤਾ।
ਅੱਛਾ ਜੀ।
ਕਹਿੰਦੇ ਵੀ ਸਿੱਖ ਜਿੰਦਾ। ਹਾਂਜੀ। ਇੱਕ ਥੋੜ੍ਹੀ ਜਿਹੀ ਵਿੱਚ ਗੱਲ ਦੱਸਣ ਵਾਲੀ ਰਹਿ ਗਈ ਵੀ ਉੱਥੋਂ ਦੀ ਰਾਹਗੀਰ ਰਾਹੀ ਲੰਘੇ ਸੀਗੇ।
ਹਾਂਜੀ।
ਉਹ ਰਾਹੀ ਗੱਲਾਂ ਕਰਦੇ ਸੀ ਕਹਿੰਦੇ ਬੈਠੇ ਉੱਥੇ, ਜਿਹੜੀ ਸਰਾਂ ਸੀਗੀ ਨੂਰਦੀਨ ਦੀ, ਉੱਥੇ ਬੈਠਣ ਵਾਸਤੇ ਜਗ੍ਹਾ ਸੀ, ਪਾਣੀ ਸੀ, ਸਾਰੀ ਚੀਜ਼ ਸੀਗੀ।
ਹਾਂਜੀ।
ਉਹ ਗੱਲਾਂ ਕਰਦੇ, ਕਹਿੰਦੇ ਵੀ ਸਿੱਖ ਬਿਲਕੁਲ ਖਤਮ ਹੋ ਗਏ।
ਹਾਂਜੀ।
ਇਹ ਕਿਤੇ ਨੇੜੇ ਜੰਗਲਾਂ ਦੇ ਵਿੱਚ ਸੁਣ ਰਹੇ ਸੀਗੇ।
ਹਾਂਜੀ।
ਤੇ ਇਹਨਾਂ ਨੇ ਲਲਕਾਰਾ ਮਾਰਿਆ ਤੇ ਬਾਹਰ ਆ ਕੇ ਕਹਿੰਦੇ ਵੀ ਸਿੱਖ ਹਲੇ ਜਿੰਦਾ ਹੈ।
ਹਾਂਜੀ।
ਤੇ ਇਹਨਾਂ ਨੇ, ਬਾਬਾ ਬੋਤਾ ਸਿੰਘ ਨੇ ਤੇ ਬਾਬਾ ਗਰਜਾ ਸਿੰਘ ਨੇ ਉੱਥੇ ਆਪਦੇ ਕਮਰ ਕਸੇ ਪਾੜ ਕੇ ਸਿੱਖ ਰਾਜ ਦਾ ਝੰਡਾ ਗੱਡਤਾ ਸੀ ਕਹਿੰਦੇ।
ਠੀਕ ਹੈ ਜੀ। ਤੇ ਸੋਟਿਆਂ ਦੇ ਸਿਰ ਤੇ?
ਸੋਟਿਆਂ ਦੇ ਸਿਰ ਤੇ।
ਹਾਂਜੀ।
ਹਾਂ, ਸੋਟੇ ਵਾਲੀ ਵੀ ਗੱਲ ਸ਼ੁਰੂ ਹੁੰਦੀ ਆ। ਉਦੋਂ ਬਾਅਦ ਕੀ ਹੋਇਆ, ਇਹਨਾਂ ਨੇ ਉੱਥੋਂ ਜਿਹੜੇ ਲਾਹੌਰ ਤੋਂ ਦਿੱਲੀ ਨੂੰ ਜਾਂਦੇ ਸੀਗੇ ਸਰਕਾਰ ਦੇ ਸੂਹੀਏ ਕਹਿ ਲਓ ਜਾਂ ਕੋਈ ਵੀ ਟੁਕੜੀਆਂ, ਉਹਨਾਂ ਤੋਂ ਜਿਵੇਂ ਆਪਾਂ ਕਹਿ ਦਈਏ ਵੀ ਟੈਕਸ ਵਸੂਲਣਾ ਸ਼ੁਰੂ ਕਰਤਾ ਸੀ।
ਠੀਕ ਹੈ ਜੀ।
ਕਰ ਵੀ ਕੁਛ ਪੈਸੇ ਜਾਂ ਕੁਛ ਟਕੇ, ਜਿਹੜੀ ਉਦੋਂ ਦੀ ਕਰੰਸੀ ਸੀਗੀ।
ਹਾਂਜੀ, ਹਾਂਜੀ।
ਵੀ ਭਾਈ ਇੱਥੋਂ ਦੀ ਲੰਘਣਾ ਹੈ, ਸਾਡਾ ਖਾਲਸਾ ਰਾਜ ਹੈ, ਹਾਂਜੀ। ਇੱਥੇ ਟੈਕਸ ਦੇ ਕੇ ਜਾਓ।
ਹਾਂਜੀ।
ਤੇ ਜੇ ਕੋਈ ਟੈਕਸ ਨਹੀਂ ਦਿੰਦਾ ਸੀ, ਉਹਦੇ ਤੇ ਪੰਜ ਇਹ ਮਾਰਦੇ ਸੋਟੇ।
ਹਾਂਜੀ।
ਪੰਜ ਸੋਟੇ, ਕੋਰੜੇ ਮਾਰਦੇ ਸੀ ਜੇ ਕੋਈ ਨਹੀਂ ਟੈਕਸ ਦਿੰਦਾ।
ਹਾਂਜੀ।
ਤੇ ਚਲੋ ਜੀ, ਅਚਾਨਕ ਇੱਕ ਫੌਜ ਦੀ ਟੁਕੜੀ ਜਿਹੜੀ ਲਾਹੌਰ ਤੋਂ ਦਿੱਲੀ ਨੂੰ ਜਾਂਦੀ ਸੀ, ਛੋਟੀ ਟੁਕੜੀ ਫੌਜ ਦੀ, ਜਿਹੜੀ ਜ਼ਕਰੀਆ ਖਾਨ ਦੀ, ਉਹ ਜਦੋਂ ਉੱਥੋਂ ਦੀ ਆ ਕੇ ਲੰਘੀ ਤੇ ਇਹਨਾਂ ਨੇ ਰੋਕ ਲਿਆ ਤੇ ਕਹਿੰਦੇ ਵੀ ਟੈਕਸ ਦਿਓ।
ਹਾਂਜੀ। ਹਾਂਜੀ।
ਕਹਿੰਦੇ ਵੀ ਸਾਡਾ ਰਾਜ ਆ, ਅਸੀਂ ਕਾਹਦਾ ਟੈਕਸ ਦਈਏ?
ਹਾਂਜੀ।
ਕਹਿੰਦੇ ਵੀ ਅਸੀਂ ਤਾਂ ਟੈਕਸ ਲਵਾਂਗੇ, ਤੇ ਨਹੀਂ ਫਿਰ ਸੋਟੇ ਖਾਓ।
ਹਾਂ। ਹਾਂਜੀ।
ਚਲੋ ਜੀ, ਉਹ ਵਾਪਸ ਮੁੜ ਗਏ ਤੇ ਇਹਨਾਂ ਨੇ ਫਿਰ ਚਿੱਠੀ ਲਿਖ ਕੇ ਦਿੱਤੀ। ਕਹਿੰਦੇ ਵੀ ਆਹ ਚਿੱਠੀ ਸਾਡੀ ਖਾਨੋ ਭਾਬੀ ਨੂੰ ਦੇ ਦਿਓ। ਖਾਨੋ ਭਾਬੀ ਕਿਹਾ ਸੀ ਇਹਨਾਂ ਨੇ ਜ਼ਕਰੀਆ ਖਾਨ ਨੂੰ।
ਜ਼ਕਰੀਆ ਖਾਨ ਨੂੰ।
ਵੀ ਆਹ ਚਿੱਠੀ ਅਸੀਂ ਲਿਖਤੀ ਆ, ਉਹਨੂੰ ਦੇ ਦਿਓ ਵੀ ਸਿੱਖ ਹਲੇ ਜਿੰਦਾ ਹੈ।
ਹਾਂਜੀ।
ਖਾਲਸਾ ਰਾਜ ਦਾ ਝੰਡਾ ਝੁੱਲ ਰਿਹਾ ਹੈ।
ਹਾਂਜੀ।
ਆਪਦੇ ਮਨ ਚੋਂ ਵਹਿਮ ਕੱਢ ਦੇਵੇ ਵੀ ਸਿੱਖ ਹੈ ਨਹੀਂ।
ਹੈ ਨਹੀਂ, ਹਾਂ।
ਤੇ ਜੰਗਲਾਂ 'ਚ ਰਹਿੰਦੇ ਹਾਂ ਅਸੀਂ, ਇੱਥੇ ਰਹਿੰਦੇ ਹਾਂ, ਆ ਜਾਓ ਜਿਹਨੇ ਆਉਣਾ।
ਹਾਂਜੀ। ਹਾਂ।
ਉਹ ਚਿੱਠੀ ਜਾ ਕੇ ਉਹਨੂੰ ਪੜ੍ਹਾਈ ਤੇ ਜਦੋਂ ਪੜ੍ਹੀ ਉਹਨੇ ਭਾਈ ਜ਼ਕਰੀਆ ਖਾਨ ਨੇ, ਕਹਿੰਦੇ ਵੀ ਸਮੇਂ ਦਾ ਹਾਕਮ ਸੀ, ਸਰਕਾਰ ਸੀਗੀ, ਤੇ ਉਹਨੂੰ ਕਹਿੰਦੇ ਵੀ ਕਾਫੀ ਮਤਲਬ ਇਹ ਚੀਜ਼ ਦਾ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਵੀ ਮੈਂ ਤਾਂ ਬਿਲਕੁਲ ਖਤਮ ਕਰਤਾ ਸਿੱਖ ਰਾਜ।
ਹਾਂਜੀ। ਹਾਂਜੀ।
ਤੇ ਇਹ ਕਿਵੇਂ ਜਿੰਦਾ ਹੋ ਗਏ?
ਹਾਂ।
ਫਿਰ ਉਹਨੇ ਇੱਕ ਉਹਦਾ ਜਲਾਲੂਦੀਨ ਸੀਗਾ, ਉਹਦਾ ਛੋਟਾ ਸਿਪਾਹੀ ਜਿਵੇਂ ਕਹਿ ਦਈਏ ਫੌਜ ਦਾ।
ਹਾਂਜੀ।
ਉਹਨੇ ਜਲਾਲੂਦੀਨ ਨਾਲ ਇੱਕ ਟੁਕੜੀ ਫੌਜ ਦੀ ਭੇਜੀ, 100 ਬੰਦੇ ਦੀ, ਵੀ ਤੁਸੀਂ ਜਾਓ ਤੇ ਉੱਥੇ ਜਾ ਕੇ
ਹਾਂਜੀ। ਹਾਂਜੀ। ਵੀ ਉਹਨਾਂ ਨੂੰ ਜਿਉਂਦੇ ਜਾਂ
ਜਿਉਂਦੇ ਜਾਂ ਕਿਵੇਂ ਵੀ ਫੜ ਕੇ ਲੈ ਕੇ ਆਓ।
ਲੈ ਕੇ ਆਓ।
ਤੇ ਕਹਿੰਦੇ ਉਹਨਾਂ ਨੇ ਪਹਿਲਾਂ ਪੰਜ ਬੰਦੇ ਭੇਜੇ।
ਹਾਂਜੀ।
ਤੇ ਪੰਜ ਬੰਦੇ ਭੇਜੇ ਤੇ ਇਹਨਾਂ ਨੇ ਪੰਜਾਂ ਬੰਦਿਆਂ ਨਾਲ ਲੜਾਈ ਕਰਕੇ ਉਹਨਾਂ ਨੂੰ ਉੱਥੇ ਹੀ ਮਾਰਤਾ। ਹਾਂਜੀ। ਉਸ ਤੋਂ ਬਾਅਦ ਉਹਨਾਂ ਨੇ ਹੋਰ ਭੇਜੇ। ਹਾਂਜੀ। ਇਹਨਾਂ ਨੇ, ਬੰਦੇ ਦੋ ਸੀ ਇਹ। ਹਾਂਜੀ। ਇਹਨਾਂ ਨੇ ਪਿੱਠਾਂ ਜੋੜ ਲਈਆਂ ਵੀ ਕੋਈ ਪਿੱਛੇ ਤੋਂ ਨਾ ਕੋਈ ਵਾਰ ਕਰ ਸਕੇ। ਹਾਂਜੀ। ਵੀ ਸਾਡੀ ਪਿੱਠ ਤੋਂ ਨਾ ਵਾਰ ਹੋਵੇ, ਮੂਹਰੋਂ ਅਸੀਂ ਮਾਰ ਖਾਂਦੇ ਨਹੀਂ।
ਖਾਂਦੇ ਨਹੀਂ, ਹਾਂ।
ਦੋਨਾਂ ਨੇ, ਇੱਕ ਕੋਲੇ ਕਿਰਪਾਨ ਸੀ, ਵੈਸੇ ਇਤਿਹਾਸ ਦੇ ਵਿੱਚ ਸੋਟੇ ਲਿਖਿਆ, ਕਈ ਇਤਿਹਾਸ ਦੇ ਵਿੱਚ ਕਿਰਪਾਨ ਲਿਖਿਆ, ਕਈ ਜਿਹੜੀਆਂ ਪੁਰਾਣੀਆਂ ਸਰਦਾਰ ਕਿਰਪਾਲ ਸਿੰਘ ਜੀ ਜਿਹੜੇ ਹੁੰਦੇ ਸੀ ਆਰਟਿਸਟ, ਹਾਂਜੀ, ਉਹਨਾਂ ਦੀਆਂ ਤਸਵੀਰਾਂ ਦੇ ਵਿੱਚ ਇੱਕ ਥਾਂ ਕਿਰਪਾਨ ਹੈ, ਇੱਕ ਥਾਂ ਸੋਟਾ ਹੈ।
ਠੀਕ ਹੈ ਜੀ।
ਫਿਰ ਉਸ ਹਿਸਾਬ ਨਾਲ ਅਸੀਂ ਰਲ ਮਿਲਾ ਕੇ ਇੱਕ ਥਾਂ ਕਿਰਪਾਨ ਬਣਾ ਤੀ, ਇੱਕ ਥਾਂ ਸੋਟਾ ਬਣਾ ਤਾ।
ਠੀਕ ਹੈ ਜੀ।
ਤੇ ਕਹਿੰਦੇ ਫਿਰ ਇਹਨਾਂ ਨੇ ਪਿੱਠਾਂ ਜੋੜ ਕੇ ਫਿਰ ਲੜਾਈ ਕੀਤੀ, ਜਿਹੜੇ ਵੀ ਆਉਂਦੇ ਸੀ, ਹਾਂ, ਢਾਹ ਲੈਂਦੇ ਸੀਗੇ।
ਠੀਕ ਹੈ।
ਪਹਿਲਾਂ ਇਹਨਾਂ ਨੇ ਪੰਜ ਮਾਰੇ, ਫਿਰ ਕਹਿੰਦੇ ਇਹਨਾਂ ਨੇ 30 ਸਿਪਾਹੀ ਮਾਰਤੇ।
ਅੱਛਾ ਜੀ।
ਤੇ 30 ਸਿਪਾਹੀ ਮਾਰਤੇ, ਫਿਰ ਜਦੋਂ ਇਕੱਠੀ ਹੋ ਕੇ 70-80 ਜਿਹੜੇ ਸਿਪਾਹੀ ਰਹਿੰਦੇ ਸੀ, ਇਕੱਠੀ ਹੋ ਕੇ ਉਹਨਾਂ ਨੇ ਹਮਲਾ ਕੀਤਾ। ਹਾਂਜੀ। ਫਿਰ ਇਹਨਾਂ ਨੂੰ ਉਹਨਾਂ ਨੇ ਜ਼ਖਮੀ ਕਰਤਾ ਸੀ।
ਠੀਕ ਹੈ ਜੀ।
ਹਾਂਜੀ। ਫਿਰ ਉਦੋਂ ਬਾਅਦ ਯਾਨੀ ਬਾਦਸ਼ਾਹ ਦੇ ਮਨ ਚੋਂ ਵਹਿਮ ਨਿਕਲਿਆ ਸੀ ਵੀ ਦੋ ਜਣਿਆਂ ਨੇ ਇੰਨੇ ਸਿਪਾਹੀ ਮਾਰਤੇ। ਹਾਂਜੀ। ਵਾਕਈ ਖਾਲਸਾ ਰਾਜ ਹਲੇ ਜਿੰਦਾ।
ਖਾਲਸਾ ਰਾਜ ਇੱਕ ਵਾਰ ਫੇਰ ਉਦੋਂ
ਹਾਂ, ਉਹ ਕਹਿੰਦੇ ਵੀ ਜਿਹੜਾ ਜ਼ਕਰੀਆ ਖਾਨ ਨੇ ਕਿਹਾ ਸੀ ਵਾਕਈ ਖਾਲਸਾ ਰਾਜ ਹੈਗਾ, ਵੀ ਜਿਹੜੇ ਦੋ ਬੰਦੇ ਆਪਣੇ ਇੰਨੇ ਸਿਪਾਹੀ ਮਾਰ ਸਕਦੇ ਆ ਤੇ ਇੰਨੇ ਬੰਦਿਆਂ ਨਾਲ ਲੜ ਸਕਦੇ ਆ, ਹਾਂਜੀ, ਤੇ ਜੇ ਇਹ 5, 7, 10 ਹੋਏ ਤਾਂ ਕੀ ਕਰਨਗੇ? ਹਾਂਜੀ। ਉਦੋਂ ਫਿਰ ਕਹਿੰਦੇ ਉਹਨੇ ਕਹਿਤਾ ਸੀ, ਕਹਿੰਦਾ ਵੀ ਇਹ ਕੌਮ ਕਦੇ ਵੀ ਮਰ ਨਹੀਂ ਸਕਦੀ, ਇਹ ਕੌਮ ਹਮੇਸ਼ਾ ਜਿੰਦਾ ਰਹੂਗੀ ਆਉਂਦੀ ਦੁਨੀਆ ਤੱਕ। ਉਹ ਖਾਲਸਾ ਰਾਜ ਅੱਜ ਦੁਨੀਆ ਦੇ ਵਿੱਚ ਆਪਣੇ, ਮੈਂ ਕਹਿੰਦਾ ਕੋਈ ਕੰਟਰੀ ਰਿਹਾ ਹੀ ਨਹੀਂ ਹੋਣਾ ਜਿੱਥੇ ਆਪਣੀ ਸਿੱਖ ਕੌਮ ਆ।
ਹੈ ਨਹੀਂ ਗੀ, ਹਾਂ, ਸਹੀ ਗੱਲ ਆ ਜੀ।
ਤੇ ਰਾਜ ਵਾਲਾ ਕੰਮ ਹੀ ਹੈ।
ਰਾਜ ਵਾਲਾ ਕੰਮ ਹੀ ਹੈ, ਬਿਲਕੁਲ।
ਬਹੁਤ ਕਿੰਨੀ ਤਰੱਕੀ ਕੀਤੀ ਆਪਣੀ ਕੌਮ ਨੇ ਹੈਗਾ। ਤੇ ਜਿਹੜੇ ਇਹ ਯੋਧੇ ਸੀਗੇ, ਬਾਬਾ ਬੋਤਾ ਸਿੰਘ, ਗਰਜਾ ਸਿੰਘ, ਮੈਂ ਕਹਿੰਦਾ ਵੀ ਇਹਨਾਂ ਨੂੰ ਹਮੇਸ਼ਾ ਸਾਡੀ ਕੌਮ ਨੂੰ ਯਾਦ ਰੱਖਣਾ ਚਾਹੀਦਾ। ਤੇ ਇਹ ਹੁਣ ਪੜ੍ਹਾਣੇ ਪਿੰਡ ਲੱਗਣੇ ਆ ਜੀ।
ਅੱਛਾ ਜੀ।
ਆਪਣੇ ਕੋਲ ਤਿਆਰ ਆ ਬਿਲਕੁਲ। ਠੀਕ ਹੈ। ਬਾਅਦ ਲੈ ਕੇ ਜਾਵਾਂਗੇ, ਸਨਮਾਨ ਨਾਲ ਉੱਥੇ ਫਿੱਟ ਕਰਾਂਗੇ।
ਇਹ ਪਹਿਲੀ ਵਾਰੀ ਬਣਾਏ ਆ?
ਹਾਂਜੀ, ਇਹ ਪਹਿਲੀ ਵਾਰੀ ਬਣੇ। ਆਪਾਂ ਪੂਰੀ ਲਾਈਫ ਦੇ ਵਿੱਚ ਇਹ ਪਹਿਲੀ ਵਾਰੀ ਬਣੇ।
ਠੀਕ ਹੈ।
ਹਾਂਜੀ।
ਵੀ ਪਹਿਲਾਂ ਕੋਈ ਇਹੋ ਜਿਹੀ ਡਿਮਾਂਡ ਆਈ ਨਹੀਂ ਸੀ?
ਦੇਖੋ ਜੀ, ਡਿਮਾਂਡ ਵੀ ਨਹੀਂ ਸੀ ਆਈ, ਹੌਲੀ ਹੌਲੀ ਦਿਮਾਗ ਖੁੱਲ੍ਹਦਾ ਹੈ। ਜਿਵੇਂ ਹੁਣ ਕਿਸਾਨੀ ਸੰਘਰਸ਼ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੇ ਸਟੈਚੂ ਜ਼ਿਆਦਾ ਲੱਗੇ ਆ। ਅੱਛਾ ਜੀ। ਕਿਉਂਕਿ ਉਹਨਾਂ ਨੇ ਆਪਣੀਆਂ ਜ਼ਮੀਨਾਂ ਦੀ ਖਾਤਰ ਹੱਕ ਲਏ ਸੀਗੇ। ਹਾਂ। ਉਦੋਂ ਬਾਅਦ ਇਸ ਤਰ੍ਹਾਂ ਹੌਲੀ ਹੌਲੀ ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਦਿਖਾਉਣੀਆਂ ਜ਼ਰੂਰੀ ਹੈ।
ਹਾਂਜੀ, ਹਾਂਜੀ, ਸਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।